ਅੰਮ੍ਰਿਤਾ ਪ੍ਰੀਤਮ ਦਾ ਪੰਜਾਬੀ ਨਾਵਲ ਪਿੰਜਰ ਦਾ ਅਗਲਾ ਭਾਗ ਤਿੰਨ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia. ਸੋ ਜਿਨ੍ਹਾਂ ਨੇ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੇ ਨਾਵਲ ਤੇ ਕਹਾਣੀਆਂ ਦੇ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲ ਸਕਣ। ਸੋ ਨਾਵਲ ਦਾ ਅਗਲਾ ਭਾਗ ਤਿੰਨ। ਸਲੇਟੀ ਰੰਗਾ ਦਿਨ ਸੀਗਾ। ਬੀਤੇ ਹੋਏ ਦਿਨ ਇੱਕ ਇੱਕ ਕਰਕੇ ਪੂਰੋ ਦੀਆਂ ਅੱਖਾਂ ਅੱਗੋਂ ਲੰਘ ਗਏ। ਬੋਰੀ ਦੇ ਇੰਬ ਟੋਟੇ ਨੂੰ ਪੈਰਾਂ ਹੇਠ ਲੈ ਕੇ ਉਹ ਪੱਥਰ ਦੀ ਪੱਥਰ ਬਣੀ ਉਹਨਾਂ ਨੂੰ ਵੇਂਹਦੀ ਰਹੀ। ਬਾਹਰਲੇ ਬੂਹੇ ਨੂੰ ਧੱਕ ਕੇ ਰਸ਼ੀਦਾ ਅੰਦਰਲੇ ਦਲਾਨ ਵਿੱਚ ਆ ਖਲੋਤਾ। ਉਸ ਨੂੰ ਜਿਵੇਂ ਖੜਾਕ ਵੀ ਨਾ ਸੁਣਿਆ, ਉਸ ਨੂੰ ਜਿਵੇਂ ਕੋਈ ਅੰਦਰ ਆਉਂਦਾ ਵੀ ਨਾ ਦਿਖਿਆ। ਉਹ ਬੈਠੀ ਦੀ ਬੈਠੀ ਰਹੀ। ਰਸ਼ੀਦੇ ਨੂੰ ਖੌਰੇ ਸੱਚੀ ਮੁੱਚੀ ਹੀ ਪੂਰੋ ਨਾਲ ਪਿਆਰ ਸੀ। ਰਸ਼ੀਦਾ ਚੁੱਪ ਚਪੀਤੇ ਜਿਹੇ ਆ ਕੇ ਉਸ ਦੇ ਕੋਲ ਬਹਿ ਗਿਆ ਸੀਗੇ। ਰੱਬ ਦੀਏ ਬੰਦੀਏ, ਰਸ਼ੀਦੇ ਨੇ ਆਪਣੀ ਇੱਕ ਬਾਂਹ ਪੂਰੋ ਦੇ ਦੁਆਲੇ ਵਲਾ ਦਿੱਤੀ। ਉਹ ਅੱਜ ਔੜਕਾਂ ਦੀ ਉਦਾਸ ਸੀਗੀ। ਉਹ ਨਾ ਹਿੱਲ ਸਕੀ ਨਾ ਕੂ ਸਕੀ। ਰਸ਼ੀਦਾ ਉਹਨੂੰ ਦੁਲਾਰਦਾ ਰਿਹਾ ਸੀਗਾ। ਫਿਰ ਕਿੰਨੇ ਹੀ ਚਿਰ ਪਿੱਛੋਂ ਪੂਰੋ ਨੇ ਆਖਿਆ, ਅੱਜ ਮੈਨੂੰ ਇਉਂ ਲੱਗਦਾ ਏ ਜਿਵੇਂ ਮੇਰੇ ਅੰਦਰ ਕੋਈ ਮੇਰੀਆਂ ਆਂਦਰਾਂ ਕੁਤਰਦਾ ਪਿਆ ਹੋਵੇ। ਰਸ਼ੀਦਾ ਹੱਸਦਾ ਰਿਹਾ, ਪੂਰੋ ਦਾ ਜੀਅ ਥਾਵੇਂ ਪਾਉਂਦਾ ਰਿਹਾ। ਫਿਰ ਰਸ਼ੀਦੇ ਨੇ ਚੁੱਲ੍ਹੇ ਵਿੱਚ ਬੁਝੀ ਅੱਗ ਨੂੰ ਸੁਲਗਾਇਆ ਤੇ ਪੂਰੋ ਨੂੰ ਕੋਲ ਬਿਠਾ ਕੇ ਆਪ ਇੱਕ ਛੋਟੇ ਪਤੀਲੇ ਵਿੱਚ ਬਟੇਰੇ ਭੁੰਨਣ ਲੱਗ ਪਿਆ ਸੀਗਾ। ਨਾ ਤੂੰ ਕਿਤੇ ਬਾਹਰ ਅੰਦਰ ਜਾਨੀ ਏ, ਨਾ ਤੂੰ ਕਿਸੇ ਨੂੰ ਮਿਲਣੀ ਜੁਲਣੀ ਏ, ਇੰਜ ਤਾਂ ਬੰਦੇ ਦਾ ਖਾਮਖਾਹ ਜੀਅ ਹੁੱਸੜ ਪੈਂਦਾ ਆ। ਰਸ਼ੀਦੇ ਨੇ ਕੁਝ ਚਿਰ ਠਹਿਰ ਕੇ ਆਖਿਆ ਸੀ, ਕਿੱਥੇ ਜਾਵਾਂ, ਮੇਰਾ ਹੋਰ ਥਾਂ ਹੀ ਕਿਹੜਾ ਆ? ਪੂਰੋ ਨੇ ਡਾਢਾ ਹਿਰਾਸ ਕੇ ਕਿਹਾ, ਹੁਣ ਤੂੰ ਘਰ ਦੀ ਸਵਾਣੀ ਏ, ਹੋਰ ਚੌਂ ਦਿਨਾਂ ਨੂੰ ਤੇਰੇ ਵਿਹੜੇ ਵਿੱਚ ਇੱਕ ਜੀਅ ਖੇਡੇਗਾ। ਮੇਰੀ ਖਾਤਰ ਨਾ ਸਹੀ, ਉਹਦੀ ਖਾਤਰ ਹੀ ਸਹੀ, ਤੈਨੂੰ ਦਿਲ ਨਹੀਂ ਡੁਲਾਉਣਾ ਚਾਹੀਦਾ ਗਾ। ਉਸ ਸ਼ੋਹਦੇ ਨੇ ਤੇਰਾ ਕੀ ਵਿਗਾੜਿਆ ਏ? ਰਸ਼ੀਦੇ ਨੂੰ ਆਪਣੇ ਹੋਣ ਵਾਲੇ ਬੱਚੇ ਦਾ ਖਿਆਲ ਆਇਆ। ਉਹਨੇ ਪੂਰੋ ਨੂੰ ਉਸੇ ਦਾ ਵਾਸਤਾ ਪਾ ਦਿੱਤਾ ਸੀ। ਪੂਰੋ ਨੂੰ ਫੇਰ ਉਹ ਮਟਰਾਂ ਵਿੱਚੋਂ ਨਿਕਲੀ ਹੋਈ ਸੁੰਡੀ ਚੇਤੇ ਆ ਗਈ, ਜਿਸ ਸੁੰਡੀ ਨੂੰ ਦੇਖ ਕੇ ਕਿਸੇ ਦਾ ਜੀਅ ਮਤਲਾ ਜਾਵੇ, ਜਿਸ ਸੁੰਡੀ ਨਾਲ ਲੱਗੇ ਹੋਏ ਮਟਰਾਂ ਨੂੰ ਵੀ ਕੋਈ ਪਰੇ ਸੁੱਟ ਛੱਡੇ। ਲਿਆ, ਬਟੇਰਿਆਂ ਦੇ ਮਸਾਲੇ ਵਿੱਚ ਥੋੜ੍ਹੇ ਜਿਹੇ ਮਟਰ ਸੁੱਟਣੇ ਨੇ। ਰਸ਼ੀਦੇ ਨੇ ਪੂਰੋ ਦੀ ਮੂਹਰਲੇ ਖਿੱਲਰੇ ਹੋਏ ਮਟਰਾਂ ਵੱਲ ਤੱਕ ਕੇ ਆਖਿਆ ਸੀਗਾ। ਮਟਰ ਤੇ ਸਾਰੇ ਪੱਕੇ ਹੋਏ ਨੇ, ਮਟਰਾਂ ਦੀ ਕਿਹੜੀ ਬਹਾਰ ਏ, ਉੱਤੋਂ ਵਿਸਾਖ ਚੜ੍ਹਨ ਲੱਗਾ ਏ। ਪੂਰੋ ਨੂੰ ਪਤਾ ਸੀਗਾ ਅੱਜ ਉਸ ਕੋਲੋਂ ਮਟਰ ਨਹੀਂ ਖਾਧੇ ਜਾਣਗੇ। ਹਾਂ ਸੱਚ, ਕੱਲ੍ਹ ਤੇ ਵਿਸਾਖੀ ਦਾ ਭਾਰਾ ਮੇਲਾ ਲੱਗਣਾ ਆ, ਰਸ਼ੀਦੇ ਨੇ ਸਹਿਜ ਸੁਭਾਅ ਆਖਿਆ ਸੀ। ਵਿਸਾਖੀ, ਵਿਸਾਖੀ ਪੂਰੋ ਦੇ ਕੰਨਾਂ ਵਿੱਚ ਗੂੰਜਣ ਲੱਗ ਪਿਆ ਸੀਗਾ ਤੇ ਉਹ ਪਰਾਤ ਵਿੱਚ ਦੋ ਤ੍ਰੈ ਮੁੱਠਾਂ ਆਟਾ ਪਾ ਕੇ ਗੁੰਨ੍ਹਣ ਲੱਗ ਪਈ ਕਿ ਉਹਦਾ ਧਿਆਨ ਹੋਰ ਥਾਂ ਜਾ ਪਵੇ। ਅੱਜ ਤੇ ਮੇਰਾ ਜੀਅ ਕਰਦਾ ਏ ਗੁੜ ਪਾ ਕੇ ਸੇਵੀਆਂ ਬਣਾਈਏ, ਰਸ਼ੀਦੇ ਨੇ ਆਖਿਆ। ਪੂਰੋ ਨੇ ਚਪਾਤੇ ਜਿਹੇ ਅੰਦਰੋਂ ਸੇਵੀਆਂ ਤੇ ਗੁੜ ਕੱਢ ਲਿਆਂਦਾ। ਉਸ ਵੇਲੇ ਪੂਰੋ ਨੂੰ ਯਾਦ ਆਇਆ, ਕਿੰਨੇ ਚਿਰਾਂ ਦੀ ਗੱਲ ਸੀਗੀ, ਇੱਕ ਦਿਹਾੜੇ ਉਸ ਦੀ ਮਾਂ ਬਹਿ ਕੇ ਸੂਜੀ ਦੀਆਂ ਸੇਵੀਆਂ ਵੱਟਦੀ ਪਈ ਸੀ ਤੇ ਉਸਨੇ ਕਿਹਾ ਸੀ, ਮਾਂ ਨੀ ਮਾਂ, ਮੇਰਾ ਤੇ ਮਸ਼ੀਨ ਨਾਲ ਵੱਟੀਆਂ ਹੋਈਆਂ ਸੇਵੀਆਂ ਖਾਣ ਦਾ ਬਹੁਤ ਜੀਅ ਕਰਦਾ ਆ। ਤੇ ਅੱਗੋਂ ਮਾਂ ਨੇ ਪੈਂਦੀ ਸੱਟੇ ਕਿਹਾ ਸੀ, ਜਾ ਨੀ ਭੈੜੀਏ, ਉਹ ਤੇ ਮੁਸਲਮਾਨ ਖਾਂਦੇ ਨੇ। ਇਹ ਗੱਲ ਯਾਦ ਕਰਕੇ ਪਹਿਲਾਂ ਤੇ ਪੂਰੋ ਦੇ ਅੱਥਰੂ ਭਰ ਆਏ ਤੇ ਫਿਰ ਉਹਦਾ ਹਾਸਾ ਨਿਕਲ ਗਿਆ।
ਰਸ਼ੀਦਾ ਉਹਦੇ ਹਾਸੇ ਨੂੰ ਪੁੱਛਦਾ ਰਿਹਾ। ਪੂਰੋ ਨੇ ਉਹ ਗੱਲ ਸੁਣਾ ਦਿੱਤੀ ਸੀ। ਸੁਣਾਉਂਦੀ ਸੁਣਾਉਂਦੀ ਦਾ ਫੇਰ ਰੋਣ ਨਿਕਲ ਗਿਆ। ਰਸ਼ੀਦਾ ਇੱਕ ਸ਼ਰਮਿੰਦਾ ਜਿਹਾ ਹਾਸਾ ਹੱਸਦਾ ਰਿਹਾ। ਅਗਲੀ ਭਲਕ ਜਦੋਂ ਪੂਰੋ ਸੁੱਤੀ ਉੱਠੀ, ਪਿੰਡ ਵਿੱਚ ਵਿਸਾਖੀ ਦੇ ਢੋਲ ਵੱਜਦੇ ਪਏ ਸਨ। ਪਹਿਲਾਂ ਤੇ ਉਹ ਕੰਮੇ ਕਾਰੇ ਲੱਗੀ ਰਹੀ, ਫਿਰ ਉਹ ਆਪਣੇ ਕੋਠੇ ਉੱਤੇ ਚੜ੍ਹ ਕੇ ਦੂਰ ਪਿੜ ਵਿੱਚ ਜੁੜੇ ਹੋਏ ਵਿਸਾਖੀ ਦੇ ਮੇਲੇ ਨੂੰ ਦੇਖਣ ਲੱਗ ਪਈ। ਦੂਰ ਖਲੋਤੀ ਹੋਈ ਪੂਰੋ ਨੂੰ ਲੋਕਾਂ ਦਾ ਨਿਰਾ ਇਕੱਠ ਹੀ ਇਕੱਠ ਦਿਸਦਾ ਸੀਗਾ। ਲੰਬੇ ਤਗੜੇ ਜੱਟ, ਲੱਕ ਕੋਰੀਆਂ ਤਹਿਮਤਾਂ ਬੰਨ੍ਹੀਆਂ ਹੋਈਆਂ, ਹੱਥਾਂ ਵਿੱਚ ਤੇਲ ਨਾਲ ਲਿਸ਼ਕੀਆਂ ਹੋਈਆਂ ਡਾਂਗਾਂ, ਬੜੇ ਚੜ੍ਹੇ ਹੋਏ, ਬੜੇ ਮਚੇ ਹੋਏ, ਇੱਧਰੋਂ ਉੱਧਰ ਜਾਂਦੇ ਹੋਏ, ਉੱਧਰੋਂ ਇੱਧਰ ਨੂੰ ਜਾਂਦੇ ਤੇ ਕਈ ਘੋੜਿਆਂ ਉੱਤੇ ਚੜ੍ਹੇ ਭੀੜੇ ਹੋਏ ਸੀਗੇ। ਪਿੱਠਾਂ ਪਿੱਛੇ ਜਨਾਨੀਆਂ ਵੀ ਬਹਾਈਆਂ ਹੋਈਆਂ ਸਨ, ਮੂਹਰੇ ਇੱਕ ਦੋ ਬਾਲ ਵੀ ਬੱਚੇ ਵੀ ਸਨ ਤੇ ਕਈ ਬਾਲਾਂ ਨੂੰ ਉਂਗਲੀ ਲਾਈ ਤ੍ਰੀਮਤਾਂ ਨੂੰ ਪਿੱਛੇ ਪਿੱਛੇ ਲਾਈ ਵਗੇ ਜਾਂਦੇ ਸਨ। ਕਈ ਜਵਾਨ ਜਹਾਨ ਆਪਣੀ ਜਵਾਨੀ ਦੀ ਤੈਸ਼ ਵਿੱਚ ਆਏ ਹੋਏ ਛਾਤੀ ਨੂੰ ਅੱਗੇ ਕਰ ਕਰਕੇ ਤੁਰਦੇ ਸੀਗੇ। ਕੁਝ ਗਾਉਂਦੇ ਜਾਂਦੇ ਸੀਗੇ, ਕੁਝ ਬੋਲਦੇ ਜਾਂਦੇ ਸੀਗੇ। ਦੂਰ ਪਰੇ ਪਿੜ ਵਿੱਚ ਕੁਸ਼ਤੀਆਂ ਜੁੜੀਆਂ ਹੋਈਆਂ ਹੋਣਗੀਆਂ, ਜਲੇਬੀਆਂ ਦੇ ਥਾਲ ਲੱਗੇ ਹੋਏ ਹੋਣਗੇ, ਗਰਮ ਪਕੌੜਿਆਂ ਦੀ ਖੁਸ਼ਬੂ ਦੂਰ ਤੱਕ ਹਵਾ ਵਿੱਚ ਫੈਲੀ ਹੋਈ ਹੋਵੇਗੀ। ਗੁੜ ਦੇ ਸ਼ੱਕਰਪਾਰੇ, ਮੈਦੇ ਦੀਆਂ ਮੱਠੀਆਂ ਤੇ ਮਠਿਆਈਆਂ ਦੇ ਵੰਨ ਸਵੰਨੇ ਲੋਹੇ ਦੇ ਚੌੜੇ ਥਾਲਾਂ ਵਿੱਚ ਸਜੇ ਹੋਏ ਹੋਣਗੇ। ਪੂਰੋ ਦੇ ਸਿਰ ਵਿੱਚ ਲੋਹੇ ਦੀ ਸੱਟ ਵਾਕਣ ਇੱਕ ਖਿਆਲ ਵੱਜਾ। ਉਹਦੀ ਮਾਂ ਨੇ ਤਿੰਨਾਂ ਧੀਆਂ ਤੋਂ ਐਤਕੀ ਪੁੱਤਰ ਜੰਮਿਆ ਸੀ ਤੇ ਐਤਕੀ ਐਤਕੀ ਉਹਦੀ ਪਹਿਲੀ ਵਿਸਾਖੀ ਸੀ। ਖਲੋਤੀ ਖਲੋਤੀ ਪੂਰੋ ਕੋਠੇ ਉੱਤੇ ਬਹਿ ਗਈ ਸੀ। ਖਬਰੇ ਇਸ ਵੇਲੇ ਉਹਦੀ ਮਾਂ ਨੇ ਉਹਦੇ ਨਿੱਕੇ ਜਿਹੇ ਵੀਰ ਨੂੰ ਪਾਣੀ ਚਖਾਇਆ ਹੋਵੇਗਾ। ਨੇੜੇ ਦੀ ਕਿਸੇ ਨਦੀ ਵਿੱਚੋਂ ਵਗਦਾ ਪਾਣੀ ਲੈ ਕੇ ਗੁਲਾਬ ਦੇ ਫੁੱਲ ਨੂੰ ਉਸ ਪਾਣੀ ਵਿੱਚ ਭਿਉਂ ਕੇ ਉਹਦੇ ਵੀਰ ਦੇ ਨਿੱਕੇ ਜਿਹੇ ਗੁਲਾਬੀ ਹੋਠਾਂ ਨਾਲ ਲਾਇਆ ਹੋਵੇਗਾ। ਫਿਰ ਉਹਦੀ ਮਾਂ ਨੂੰ ਵਧਾਈਆਂ ਮਿਲੀਆਂ ਹੋਣਗੀਆਂ ਤੇ ਖੌਰੇ ਖੌਰੇ ਇਸ ਵੇਲੇ ਉਹਦੀ ਮਾਂ ਨੂੰ ਆਪਣੀ ਢਿੱਡ ਦੀ ਜਾਈ ਹੋਈ ਪੂਰੋ ਵੀ ਚੇਤੇ ਆਈ ਹੋਵੇਗੀ। ਪੂਰੋ ਦੀਆਂ ਅੱਖਾਂ ਵਿੱਚ ਅੱਥਰੂ ਵੀ ਆ ਗਏ ਸੀ ਤੇ ਉਹ ਥੱਕ ਗਈ ਸੀਗੀ। ਉਹ ਸਿਰ ਨੂੰ ਫੜ ਕੇ ਬੈਠ ਰਹੀ ਸੀਗੀ। ਜਵਾਨ ਜੱਟ ਮੁੰਡਿਆਂ ਦੀ ਇੱਕ ਟੋਲੀ ਕੰਨਾਂ ਵਿੱਚ ਫੁੱਲ ਅੜਾ ਕੇ ਹੱਸਦੀ ਗਾਉਂਦੀ ਪਰਿਓਂ ਦੀ ਲੰਘਦੀ ਪਈ ਸੀ। ਉਹਨਾਂ ਵਿੱਚੋਂ ਕੋਈ ਜਣਾ ਬੋਲੀ ਪਿਆ ਪਾਉਂਦਾ ਸੀਗਾ, ਖੂਹ ਤੇ ਬੈਠੀ ਦਾਤਣ ਕਰਦੀ, ਚਿੱਟਿਆਂ ਦੰਦਾਂ ਦੀ ਮਾਰੀ, ਨੀ ਆਪੇ ਤੈਨੂੰ ਲੈ ਜਾਣਗੇ ਜਿਨ੍ਹਾਂ ਨੂੰ ਲੱਗੀ ਪਿਆਰੀ। ਹਾਏ, ਕੋਈ ਪਿਆਰੀਆਂ ਲੱਗਣ ਵਾਲੀਆਂ ਦੇ ਹਾਲ ਤਾਂ ਤੱਕੇ, ਪੂਰੋ ਦੇ ਮੂੰਹੋਂ ਹੌਲੀ ਜਿਹੀ ਨਿਕਲਿਆ ਸੀਗਾ। ਫਿਰ ਪੂਰੋ ਨੂੰ ਇੱਕ ਖਿਆਲ ਆਇਆ, ਉਹ ਰਸ਼ੀਦੇ ਨੂੰ ਹੀ ਪਿਆਰੀ ਲੱਗੀ, ਰਸ਼ੀਦਾ ਉਹਨੂੰ ਲੈ ਆਇਆ। ਉਹ ਆਪਣੇ ਮੰਗੇਤਰ ਰਾਮਚੰਦ ਨੂੰ ਕਿਉਂ ਨਾ ਪਿਆਰੀ ਲੱਗੀ? ਉਹਨੇ ਤਾਂ ਉਹਦੀ ਬਾਤ ਵੀ ਨਾ ਪੁੱਛੀ। ਉਹ ਤਾਂ ਰਾਮਚੰਦ ਨੂੰ ਪਿਆਰੀ ਲੱਗਣਾ ਚਾਹੁੰਦੀ ਸੀ। ਰਸ਼ੀਦਾ ਤਾਂ ਨਾ ਉਹਦਾ ਆਪਣਾ ਲੱਭਿਆ ਹੋਇਆ ਸੀਗਾ ਤੇ ਨਾ ਉਹਦੇ ਮਾਪਿਆਂ ਦਾ ਸਹੇੜ ਸੀਗੀ। ਜੱਟ ਨੱਚਦੇ ਪਏ ਸਨ, ਕੁੱਦਦੇ ਪਏ ਸਨ, ਭੰਗੜਾ ਪਾਉਂਦੇ ਪਏ ਸਨ, ਬੋਲੀਆਂ ਪਾਉਂਦੇ ਸਨ। ਤੇਰੇ ਲੌਂਗ ਦਾ ਵੱਜਾ ਲਿਸ਼ਕਾਰਾ, ਹਾਲੀਆਂ ਨੂੰ ਹਲ ਭੁੱਲ ਗਏ। ਤੇਰਾ ਭਿੱਜਿਆ ਪਰੀ ਦਾ ਲਹਿੰਗਾ, ਪੱਛੋਂ ਦੀਆਂ ਪੈਣ ਕਣੀਆਂ, ਸਾਨੂੰ ਕੰਡ ਨਾ ਦੇਈਂ ਮੁਟਿਆਰੇ, ਨੀ ਰਾਹੇ ਰਾਹੇ ਜਾਣ ਵਾਲੀਏ।
ਪੂਰੋ ਸੋਚਦੀ ਰਹੀ, ਸਾਰੇ ਹੀ ਗੀਤ ਸੋਹਣੀਆਂ ਕੁੜੀਆਂ ਦੇ ਸੋਹਲੇ ਗਾਉਂਦੇ ਨੇ, ਸਾਰੇ ਹੀ ਭਜਨ ਸੱਚੇ ਪਿਆਰਾਂ ਦਾ ਵਰਣਨ ਕਰਦੇ ਨੇ। ਕਦੇ ਉਹ ਵੀ ਗੀਤ ਬਣਨਗੇ ਜਿਨ੍ਹਾਂ ਵਿੱਚ ਮੇਰੇ ਜਿਹੀਆਂ ਕੁੜੀਆਂ ਦੇ ਰੋਣ ਲਿਖੇ ਹੋਣਗੇ। ਕਦੇ ਉਹ ਵੀ ਭਜਨ ਗਾਉਣਗੇ ਜਿਨ੍ਹਾਂ ਦਾ ਭਗਵਾਨ ਹੀ ਕੋਈ ਨਾ ਹੋਵੇ। ਚੜ੍ਹਦੀ ਜਵਾਨੀ ਵਾਲੀਆਂ ਕੁਝ ਮੁਟਿਆਰਾਂ ਆਪਣੀ ਜਵਾਨੀ ਦੇ ਸ਼ੋਹਲੇਪਣ ਵਿੱਚ ਇੱਕ ਇਕੱਠ ਨਾ ਇਕੱਠ ਦਾ ਇਕੱਠ ਬਣਾ ਕੇ ਪੈੜ ਵੱਲ ਤੁਰੀਆਂ ਜਾਂਦੀਆਂ ਸਨ। ਦੂਰੋਂ ਲੱਗੇ ਜਾਂਦੇ ਜੱਟ ਮੁੰਡਿਆਂ ਦੇ ਟੋਲੇ ਪਾਸੇ ਮੋੜ-ਮੋੜ ਕੇ ਪਏ ਉਹਨਾਂ ਨੂੰ ਝਾਕਦੇ ਸਨ, ਨਾਲ-ਨਾਲ ਹੱਸਦੇ ਸਨ, ਖੌਰੇ ਮਸ਼ਕਰੀਆਂ ਕਰਦੇ ਸਨ। ਇਹਨਾਂ ਨੂੰ ਤੱਕ-ਤੱਕ ਪੂਰੋ ਸੋਚਣ ਲੱਗੀ, ਭਲਾ ਜੇ ਹੁਣੇ ਉਹਨਾਂ ਸਾਰੀਆਂ ਜਵਾਨ ਜਹਾਨ ਕੁੜੀਆਂ ਨੂੰ ਇਹ ਸਾਰੇ ਮੁੰਡੇ ਆਪਣੀਆਂ ਘੋੜੀਆਂ 'ਤੇ ਬਿਠਾ ਕੇ ਨੱਸ ਜਾਣ, ਫਿਰ ਕੀ ਹੋਵੇਗਾ? ਭਲਾ ਜੇ ਇਹ ਸਾਰੀਆਂ ਕੁੜੀਆਂ ਨੂੰ ਚੁੱਕ ਕੇ ਲੈ ਜਾਣ ਤਾਂ? ਗਾੜ੍ਹਾ ਹੁਨਾਲਾ ਆ ਗਿਆ ਸੀਗਾ। ਜ਼ਮੀਨ ਮਣਛਿੱਟੀ ਪਾ ਕੇ ਬਾਲੇ ਹੋਏ ਤੰਦੂਰ ਦੀ ਪਿੱਠ ਵਾਂਗ ਭਖਦੀ ਰਹਿੰਦੀ ਸੀਗੀ। ਪੂਰੋ ਕਦੇ ਬਹਿੰਦੀ, ਕਦੇ ਉੱਠਦੀ, ਕਦੇ ਲੰਮੀ ਪੈ ਰਹਿੰਦੀ। ਅੱਜ ਉਹਦਾ ਜੀਅ ਰਾਜ਼ੀ ਨਹੀਂ ਸੀਗਾ। ਪਲੇ-ਪਲੇ ਪਾਣੀ ਦਾ ਘੁੱਟ ਵੀ ਉਹ ਮੂੰਹ ਨੂੰ ਲਾਉਂਦੀ ਸੀ। ਉਸ ਦੀ ਗੁਆਂਢਣ ਨੇ ਉਸ ਨੂੰ ਦੱਸਿਆ ਸੀ, ਔਖੀ-ਸੌਖੀ ਹੋ ਕੇ ਜਿਵੇਂ-ਕਿਵੇਂ ਪਿੰਡੇ ਨਹਾ ਲਵੇ ਤੇ ਆਪਣਾ ਸਿਰ ਵੀ ਧੋ ਲਵੇ, ਫਿਰ ਕੀ ਪਤਾ ਉਸੇ ਰਾਤ ਨੂੰ ਹੀ ਜਾਂ ਚੜ੍ਹੇ ਦਿਨ ਨੂੰ ਹੀ ਪੂਰੋ ਦੇ ਘਰ ਕੁਝ ਹੋ ਪਵੇ। ਤੇ ਫਿਰ ਉਹ ਕਿੰਨੇ ਹੀ ਦਿਨ ਉੱਠਣ ਜੋਗੀ ਨਹੀਂ ਰਹੇਗੀ। ਰਸ਼ੀਦੇ ਨੇ ਤੱਕਿਆ, ਪੂਰੋ ਦਾ ਰੰਗ ਜਿਸਮ ਵਿੱਚੋਂ ਉੱਠਦੀਆਂ ਪੀੜਾਂ ਨੂੰ ਲੈ-ਲੈ ਕੇ ਬੱਗਾ ਪੂਣੀ ਵਰਗਾ ਹੁੰਦਾ ਜਾਂਦਾ ਸੀਗਾ। ਰਸ਼ੀਦੇ ਨੂੰ ਉਹ ਵੇਲਾ ਚੇਤੇ ਆ ਗਿਆ ਜਦੋਂ ਛੱਤੋਆਣੀ ਦੀ ਕੱਚੀ ਸੜਕ ਤੋਂ ਪੂਰੋ ਨੂੰ ਘੋੜੀ ਉੱਤੇ ਆਪਣੇ ਮੂਹਰੇ ਬਿਠਾ ਕੇ ਭੱਜ ਖਲੋਤਾ ਸੀ। ਪੂਰੋ ਦਾ ਰੰਗ ਉਦੋਂ ਵੀ ਚਿੱਟਾ ਫਟਕੜੀ ਵਰਗਾ ਹੁੰਦਾ ਜਾਂਦਾ ਸੀਗਾ। ਉਦੋਂ ਪੂਰੋ ਦੀ ਰੂਹ ਵਿੱਚੋਂ ਚੀਸਾਂ ਉੱਠਦੀਆਂ ਸਨ, ਅੱਜ ਪੂਰੋ ਦੇ ਲਹੂ ਮਾਸ ਵਿੱਚੋਂ। ਰਸ਼ੀਦੇ ਨੇ ਰਹੀਮੇ ਹੋਰਾਂ ਦੇ ਘਰ ਆਪਣੇ ਖੇਤਾਂ ਦਾ ਇੱਕ ਕਾਮਾ ਭੇਜਿਆ ਹੋਇਆ ਸੀਗਾ। ਆਪ ਉਹਦਾ ਪੂਰੋ ਨੂੰ ਕੱਲੀ ਘਰ ਹੀ ਛੱਡ ਕੇ ਜਾਣ ਦਾ ਹੌਸਲਾ ਨਹੀਂ ਸੀ ਪੈਂਦਾ। ਰਹੀਮੇ ਦੀ ਮਾਂ ਜਦੋਂ ਅੱਪੜੀ, ਪੂਰੋ ਦੇ ਮੂੰਹ 'ਤੇ ਤਰੇਲੀਆਂ ਤਿੱਖੀਆਂ ਪੀੜਾਂ ਉਸਲ ਵੱਟੇ ਪਈਆਂ ਲੈਂਦੀਆਂ ਸਨ। ਆਉਂਦੀ ਵਾਰੀ ਰਹੀਮੇ ਦੀ ਮਾਂ ਆਪਣੀ ਗਲੀ ਵਾਲੀ ਉਸੇ ਰੇਸ਼ਮਾ ਦਾਈ ਨੂੰ ਵੀ ਲੈਂਦੀ ਆਈ ਸੀ, ਜਿਹਨੇ ਰਹੀਮੇ ਦੀਆਂ ਦੋਹਾਂ ਘਰ ਵਾਲੀਆਂ ਨੂੰ ਦੋ-ਦੋ ਤ੍ਰੈ-ਤ੍ਰੈ ਮੁੰਡੇ ਕੁੜੀਆਂ ਜਮਾਏ ਸਨ। ਦਾਈ ਨੇ ਆਉਂਦਿਆਂ ਹੀ ਇੱਕ ਪੁਰਾਣੀ ਦਰੀ ਨੂੰ ਫਰਸ਼ ਉੱਤੇ ਪਾ ਕੇ ਪੂਰੋ ਨੂੰ ਲਿਟਾ ਲਿਆ। ਪੂਰੋ ਮੰਜੀ ਦੀ ਨਰਮਾਈ ਨੂੰ ਛੱਡ ਕੇ ਕਰੜੀ ਜ਼ਮੀਨ ਉੱਤੇ ਘੁਸਣ ਲੱਗ ਪਈ ਸੀਗੀ। ਰਸ਼ੀਦਾ ਬਾਹਰਲੀਆਂ ਮਹਾਰਾਂ ਕੋਲ ਖਲੋਤਾ ਰਿਹਾ। ਉਹਨੂੰ ਅੰਦਰੋਂ ਭੀੜੇ ਹੋਏ ਬੂਹੇ ਵਿੱਚੋਂ ਪੂਰੋ ਦੀਆਂ ਦੰਦ ਵਿੱਚ ਪੀਚੀਆਂ ਹੋਈਆਂ ਲੰਮੀਆਂ-ਲੰਮੀਆਂ ਹੂੰਗਾਂ ਸੁਣਦੀਆਂ ਰਹੀਆਂ ਸੀਗੀਆਂ। ਉਹਦਾ ਜੀਅ ਕਰਦਾ ਸੀਗਾ ਪੂਰੋ ਦੇ ਪਿੰਡੇ ਵਿੱਚੋਂ ਬਹੁਤੀਆਂ ਨਹੀਂ ਤਾਂ ਅੱਧ-ਪੁਚੱਧੀਆਂ ਪੀੜਾਂ ਕੱਢ ਕੇ ਆਪਣੇ ਪਿੰਡੇ ਵਿੱਚ ਪਾ ਲਵੇ। ਪੂਰੋ ਕੱਲੀ ਪਈ ਘੁਸਦੀ ਸੀਗੀ। ਦਾਈ ਨਵੀਂ ਕੌਰ ਦੀ ਪੱਖੀ ਨਾਲ ਪੂਰੋ ਦੇ ਮੂੰਹ ਉੱਤੇ ਹਵਾ ਦੇ ਨਿੱਕੇ-ਨਿੱਕੇ ਝੋਲੇ ਦੇ ਰਹੀ ਸੀਗੀ। ਰਹੀਮੇ ਦੀ ਮਾਂ ਨੇ ਕਿੰਨੀ ਵਾਰ ਚਮਚੇ ਨਾਲ ਪਾਣੀ ਦਾ ਘੁੱਟ-ਘੁੱਟ ਪੂਰੋ ਦੇ ਮੂੰਹ ਵਿੱਚ ਪਾਇਆ ਸੀਗਾ। ਤਿੰਨ ਉੱਚੀਆਂ ਚੀਕਾਂ ਦੇ ਪਿੱਛੋਂ ਬਾਹਰ ਖਲੋਤੇ ਰਸ਼ੀਦੇ ਨੇ ਬਾਲ ਦਾ ਟਟਿਆਣ ਦੀ ਆਵਾਜ਼ ਸੁਣੀ ਸੀ। ਉਸ ਤੋਂ ਪਿੱਛੋਂ ਪੂਰੋ ਦੀ ਕੋਈ ਆਵਾਜ਼ ਨਾ ਨਿਕਲੀ। ਰਸ਼ੀਦੇ ਨੂੰ ਸਾਹ ਆਇਆ ਕਿ ਉਸ ਦੀ ਬੰਦ ਖਲਾਸੀ ਹੋ ਗਈ ਸੀਗੀ। ਰਸ਼ੀਦੇ ਦਾ ਜੀਅ ਕੀਤਾ ਉਹ ਅੰਦਰ ਲੰਘ ਜਾਵੇ। ਦਾਈ ਤੇ ਖੌਰੇ ਬਾਲ ਦੇ ਦੁਆਲੇ ਹੋਣੀ ਏ, ਉਹ ਆਪ ਜਾ ਕੇ ਪੂਰੋ ਨੂੰ ਘੁੱਟ ਘੁੱਟ ਨੱਪ ਲਵੇ। ਪੂਰੋ ਅਜੇ ਤੱਕ ਉਹਦੇ ਹੱਥੋਂ ਰੋਂਦੀ ਹੀ ਰਹੀ ਸੀਗੀ, ਅਜੇ ਤੱਕ ਉਹਦੇ ਕਰਕੇ ਕੋਸੀਂਦੀ ਹੀ ਰਹੀ ਸੀਗੀ। ਪਰ ਅੰਦਰ ਉਹਦੀ ਚਾਚੀ ਬੈਠੀ ਹੋਈ ਸੀਗੀ, ਅੰਦਰ ਦਾਈ ਬੈਠੀ ਹੋਈ ਸੀਗੀ। ਜਿੰਨਾ ਚਿਰ ਉਹ ਆਪ ਨਾ ਰਸ਼ੀਦੇ ਨੂੰ ਅੰਦਰ ਬੁਲਾਉਣ, ਰਸ਼ੀਦੇ ਦਾ ਅੰਦਰ ਜਾਣਾ ਬੜਾ ਸੋਧਾਪਣ ਲੱਗਦਾ ਸੀਗਾ। ਮਿੰਟਾਂ ਉੱਤੇ ਮਿੰਟ ਗੁਜ਼ਰ ਗਏ, ਪੂਰੋ ਦੀ ਫਿਰ ਆਵਾਜ਼ ਨਾ ਆਈ। ਰਸ਼ੀਦੇ ਦੇ ਜੀਅ ਨੂੰ ਇੱਕ ਹੌਲ ਪਿਆ, ਪੂਰੋ ਜਿਉਂਦੀ ਤਾਂ ਸੀਗੀ, ਰਤਾ ਮਾਸਾ ਵੀ ਆਵਾਜ਼ ਕਿਉਂ ਨਹੀਂ ਆਉਂਦੀਗੀ? ਸਵਾਰਾ ਅੱਧਾ ਘੰਟਾ ਲੰਘ ਗਿਆ। ਜਦੋਂ ਦਾਈ ਨੇ ਬਾਹਰ ਆ ਕੇ ਰਸ਼ੀਦੇ ਨੂੰ ਕਿਹਾ, ਮੁਬਾਰਕਾਂ ਨੀ ਪੁੱਤਰਾ, ਘਰ ਜਾਤਕ ਹੋਇਆ ਈ, ਉਹਦਾ ਕੀ ਹਾਲ ਹੈ? ਰਸ਼ੀਦੇ ਦੇ ਮੂੰਹੋਂ ਨਿਕਲਿਆ, ਖੈਰੀ ਮਿਹਰੀ ਏ ਪੁੱਤਰਾ, ਇੰਜ ਹੀ ਮਿਲਕਾਂ ਵੱਧਦੀਆਂ ਨੇ, ਹੋਰ ਕਈ ਪੁੱਤਰ ਛੱਤੋਂ ਤੇ ਨਹੀਂ ਨਾ ਢਹਿ ਪੈਂਦੇ। ਦਾਈ ਨੇ ਇੱਕ ਅਜਿਹੇ ਹੌਸਲੇ ਨਾਲ ਮੁਸਕਰਾ ਕੇ ਆਖਿਆ, ਜਿਸ ਹੌਸਲੇ ਨਾਲ ਉਹਨੇ ਛੇਆਂ ਤ੍ਰੀਮਤਾਂ ਦੀਆਂ ਪੀੜਾਂ ਆਪਣੇ ਹੱਥਾਂ ਵਿੱਚ ਝੱਲੀਆਂ ਸਨ। ਜਦੋਂ ਰਸ਼ੀਦਾ ਅੰਦਰ ਲੰਘਿਆ ਸੀਗਾ, ਲੰਮੀ ਪਈ ਹੋਈ ਪੂਰੋ ਦੀਆਂ ਅੱਖਾਂ ਨੂਟੀਆਂ ਹੋਈਆਂ ਸਨ। ਉਹਦੇ ਪਾਸੇ ਨਾਲ ਇੱਕ ਚਿੱਟੇ-ਚਿੱਟੇ ਪੱਲੇ ਵਿੱਚ ਲਪੇਟਿਆ ਹੋਇਆ ਉਹਦਾ ਤੇ ਰਸ਼ੀਦੇ ਦਾ ਪੁੱਤਰ ਅੰਗੂਠਾ ਪਿਆ ਚੁੰਘਦਾ ਸੀ। ਰਸ਼ੀਦੇ ਦੇ ਅੰਦਰੋਂ ਇੱਕ ਹੁਲਾਸ ਉੱਠਿਆ। ਉਹਨੇ ਪੂਰੋ ਨੂੰ ਜਿੱਤ ਲਿਆ ਸੀਗਾ। ਜੂਏ ਦੀ ਇਸ ਖੇਡ ਵਿੱਚ ਉਹਨੇ ਸਾਰੀ ਦੀ ਸਾਰੀ ਪੂਰੋ ਨੂੰ ਜਿੱਤ ਲਿਆ ਸੀ। ਹੁਣ ਪੂਰੋ ਨਿਰੀ ਉਹਦੀ ਨਸਾ ਕੇ ਆਂਦੀ ਹੋਈ ਰਖੇਲ ਨਹੀਂ ਸੀ। ਹੁਣ ਪੂਰੋ ਨਿਰੀ ਉਹਦੀ ਘਰ ਪਾਈ ਹੋਈ ਤ੍ਰੀਮਤ ਨਹੀਂ ਸੀ। ਹੁਣ ਪੂਰੋ ਉਹਦੇ ਪੁੱਤਰ ਦੀ ਮਾਂ ਸੀਗੀ। ਰਹੀਮੇ ਦੀ ਮਾਂ ਨੇ ਜਿਵੇਂ ਆਖਿਆ, ਰਸ਼ੀਦੇ ਨੇ ਇੱਕ ਰੁਪਈਆ ਤੇ ਗੁੜ ਦੀ ਰੋੜੀ ਪੁੱਤਰ ਦੇ ਸਿਰ ਉੱਤੋਂ ਵਾਰੀ। ਹੁਣ ਪੂਰੋ ਦੀਆਂ ਉਖਲਾਂਦੀਆਂ ਅੱਖਾਂ ਖੁੱਲ੍ਹੀਆਂ ਸੀਗੀਆਂ। ਉਸ ਨੇ ਰਸ਼ੀਦੇ ਨੂੰ ਤੱਕਿਆ, ਹੁਣ ਤੂੰ ਮੈਨੂੰ ਕੀ ਆਹਨਾ ਆ? ਮੈਂ ਤੈਨੂੰ ਆਪਣਾ ਆਪ ਦਿੱਤਾ, ਮੈਂ ਤੈਨੂੰ ਪੁੱਤਰ ਦਿੱਤਾ ਆ, ਹੁਣ ਮੇਰੇ ਕੋਲ ਬਾਕੀ ਕੀ ਰਹਿ ਗਿਆ ਏ? ਪੂਰੋ ਆਪਣੀ ਗੁੰਮ-ਸੁੰਮ ਜੀਭ ਨਾਲ ਜਿਵੇਂ ਰਸ਼ੀਦੇ ਨੂੰ ਕਹਿ ਰਹੀ ਸੀਗੀ। ਉਸ ਨੇ ਫੇਰ ਅੱਖਾਂ ਨੂਟ ਲਈਆਂ ਸੀਗੀਆਂ। ਤੱਤੇ ਗੁੜ ਤੇ ਪੀਸੇ ਹੋਏ ਬਦਾਮਾਂ ਦੇ ਕੁਝ ਚਮਚੇ ਲੈ ਕੇ ਜਦੋਂ ਪੂਰੋ ਦੇ ਅੰਗਾਂ ਵਿੱਚ ਆਗਸ ਆਈ ਸੀਗੀ, ਪੂਰੋ ਨੇ ਤੱਕਿਆ, ਉਹਦੀ ਖੱਬੀ ਬਾਂਹ ਨਾਲ ਉਹਦੇ ਬਾਲ ਦਾ ਕੂਲਾ-ਕੂਲਾ ਮੂੰਹ ਪਿਆ ਘਸਰਦਾ ਸੀਗਾ। ਪੂਰੋ ਦੇ ਅੰਗ ਤ੍ਰਹਿ ਗਏ ਸੀਗੇ। ਉਸ ਨੂੰ ਲੱਗਾ ਕਿ ਇੱਕ ਕੂਲੀ ਚਿੱਟੀ ਸੁੰਡੀ ਉਹਦੇ ਪਿੰਡੇ ਉੱਤੇ ਪਈ ਚੜ੍ਹਦੀ ਸੀਗੀ। ਉਸ ਨੂੰ ਇੱਕ ਕਰਾਹਤ ਆਈ। ਉਹਦਾ ਜੀਅ ਕੀਤਾ ਆਪਣੀ ਬਾਂਹ ਨਾਲ ਲੱਗੀ ਹੋਈ ਸੁੰਡੀ ਨੂੰ ਉਹ ਛੰਡ ਸੁੱਟੇ, ਆਪਣੇ ਪਾਸੇ ਨਾਲੋਂ ਝਾੜ ਦੇਵੇ, ਇਸ ਤਰ੍ਹਾਂ ਜਿਵੇਂ ਕੋਈ ਨਹੁੰਆਂ ਵਿੱਚ ਅੜਾ ਕੇ ਚੁੱਭੇ ਹੋਏ ਕੰਡੇ ਨੂੰ ਕੱਢ ਦੇਵੇ, ਜਿਸ ਤਰ੍ਹਾਂ ਕੋਈ ਚੰਬੜੇ ਹੋਏ ਭੱਖੜੇ ਨੂੰ ਲਾਹ ਸੁੱਟੇ, ਜਿਸ ਤਰ੍ਹਾਂ ਕੋਈ ਚਮੋਟੇ ਹੋਏ ਚਿੱਚੜ ਨੂੰ ਤਰੇੜ ਦੇਵੇ, ਜਿਸ ਤਰ੍ਹਾਂ ਕੋਈ ਲੱਗੀ ਹੋਈ ਜੋਕ ਨੂੰ ਧਰੂ ਸੁੱਟੇ। ਰਹੀਮੇ ਦੀ ਮਾਂ ਨੇ ਪੂਰੇ ਤੇਰ੍ਹਾਂ ਦਿਹਾੜੇ ਇਹਨਾਂ ਦੇ ਘਰ ਰਹਿਣਾ ਸੀਗਾ। ਅਜੇ ਤਾਂ ਪੂਰੋ ਨੂੰ ਮੁੰਡਾ ਜੰਮਿਆਂ ਚਾਰ ਦਿਨ ਹੀ ਹੋਏ ਸਨ। ਪੰਜਵੇਂ ਦਿਨ ਪੂਰੋ ਨੂੰ ਦੁੱਧ ਉਤਰਿਆ ਸੀਗਾ। ਰੂੰ ਦੀਆਂ ਬੱਤੀਆਂ ਬਣਾ-ਬਣਾ ਕੇ ਦਾਈ ਉਹਦੇ ਮੁੰਡੇ ਨੂੰ ਦੁੱਧ ਦੀਆਂ ਬੂੰਦਾਂ ਮੂੰਹ ਵਿੱਚ ਲਾਉਂਦੀ ਰਹੀ ਸੀ। ਅੱਜ ਉਸ ਨੇ ਮੁੰਡੇ ਨੂੰ ਪੂਰੋ ਦੇ ਦੁੱਧ ਅੱਗੇ ਪਾਇਆ ਸੀਗਾ। ਮੁੰਡਾ ਪੂਰੋ ਦੀ ਝੋਲੀ ਵਿੱਚ ਪਿਆ ਰਿਹਾ। ਮੁੰਡਾ ਪੂਰੋ ਦੇ ਮਾਸ ਨਾਲ ਚਿਮਟਿਆ ਰਿਹਾ ਸੀਗਾ। ਪੂਰੋ ਦੀਆਂ ਆਂਦਰਾਂ ਵਿੱਚ ਇੱਕ ਖਿੱਚ ਪਈ। ਪੂਰੋ ਦਾ ਜੀਅ ਕੀਤਾ ਮੁੰਡੇ ਨੂੰ ਗਲ ਨਾਲ ਲਾ ਕੇ ਰੋਵੇ। ਮੁੰਡਾ ਉਹਦੇ ਆਪਣੇ ਲਹੂ ਦਾ ਖਿਡੌਣਾ ਸੀਗਾ। ਮੁੰਡਾ ਉਹਦੇ ਆਪਣੇ ਮਾਸ ਦਾ ਬੁੱਤ ਸੀ। ਭਰੀ ਪਰਾਤੀ ਦੁਨੀਆ ਵਿੱਚ ਇੱਕੋ ਇੱਕ ਮੁੰਡਾ ਆਪਣਾ ਸੀਗਾ। ਉਸ ਨੇ ਕਦੇ ਮਾਂ ਦਾ ਮੂੰਹ ਨਹੀਂ ਸੀ ਤੱਕਣਾ ਗਾ। ਉਸ ਨੇ ਕਦੇ ਪਿਓ ਦਾ ਮੂੰਹ ਨਹੀਂ ਸੀ ਤੱਕਣਾ ਗਾ। ਉਹਨੇ ਕਦੇ ਭੈਣ ਭਰਾਵਾਂ ਦੇ ਮੂੰਹ ਨਹੀਂ ਸੀ ਤੱਕਣੇਗੇ।
ਉਹ ਉਹ ਸਿਰਫ਼ ਆਪਣੇ ਮੁੰਡੇ ਦਾ ਮੂੰਹ ਤੱਕਿਆ ਕਰੇਗੀ, ਜਿਹਦੇ ਲਹੂ ਵਿੱਚ ਉਹਦੇ ਆਪਣੇ ਮਾਂ-ਪਿਓ ਦਾ ਲਹੂ ਵੀ ਰਲਿਆ ਹੋਇਆ ਸੀਗਾ। ਉਹਦੇ ਮਾਂ-ਪਿਓ ਉਹਨੂੰ ਤੋੜ ਕੇ ਸੁੱਟ ਗਏ, ਪਰ ਆਪਣੇ ਲਹੂ ਨੂੰ ਕਿਵੇਂ ਵੱਖ ਕਰ ਲੈਣਗੇ, ਜਿਹੜਾ ਲਹੂ ਪੂਰੋ ਦੇ ਹੱਡਾਂ ਵਿੱਚ ਰਚਿਆ ਹੋਇਆ ਸੀਗਾ, ਜਿਹੜਾ ਲਹੂ ਪੂਰੋ ਦੇ ਘਰ ਜੰਮੇ ਪੁੱਤਰ ਦੇ ਲਹੂ ਵਿੱਚ ਮਿਲਿਆ ਹੋਇਆ ਸੀਗਾ। ਮੁੰਡਾ ਪੂਰੋ ਦਾ ਦੁੱਧ ਚੁੰਘਦਾ ਰਿਹਾ। ਫਿਰ ਪੂਰੋ ਨੂੰ ਲੱਗਾ, ਇਹ ਮੁੰਡਾ ਜ਼ਬਰਦਸਤੀ ਉਹਦੀਆਂ ਨਾੜਾਂ ਵਿੱਚੋਂ ਉਹਦੇ ਦੁੱਧ ਨੂੰ ਧਰੂੰਦਾ ਪਿਆ ਸੀ। ਜ਼ਬਰਦਸਤੀ, ਜ਼ਬਰਦਸਤੀ! ਮੁੰਡੇ ਦੇ ਪਿਓ ਨੇ ਵੀ ਤਾਂ ਉਹਦੇ ਨਾਲ ਜ਼ਬਰਦਸਤੀ ਹੀ ਕੀਤੀ ਸੀ। ਮੁੰਡਾ ਵੀ ਤਾਂ ਆਪਣੇ ਪਿਓ ਦਾ ਪੁੱਤਰ ਸੀਗਾ, ਆਪਣੇ ਪਿਓ ਦਾ ਲਹੂ ਸੀ, ਆਪਣੇ ਪਿਓ ਦਾ ਮਾਸ ਸੀ, ਆਪਣੇ ਪਿਓ ਦਾ ਰੂਪ ਸੀਗਾ। ਜ਼ੋਰੀ ਇਹ ਮੁੰਡਾ ਉਹਦੇ ਜਿਸਮ ਵਿੱਚ ਧਰਿਆ ਗਿਆ ਸੀਗਾ। ਜ਼ੋਰੀ ਇਹ ਮੁੰਡਾ ਉਹਦੇ ਪੇਟ ਵਿੱਚ ਪਲ ਖਲੋਤਾ ਸੀ ਤੇ ਹੁਣ ਜ਼ੋਰੀ ਇਹ ਮੁੰਡਾ ਉਹਦੀਆਂ ਨਾੜਾਂ ਵਿੱਚੋਂ ਦੁੱਧ ਧਰੂੰਦਾ ਪਿਆ ਸੀਗਾ। ਪੂਰੋ ਨੇ ਜਿਵੇਂ ਮੱਥੇ ਨੂੰ ਹੱਥ ਲਾਇਆ, ਅੱਗ ਵਿੱਚ ਪਈ ਹੋਈ ਇੱਟ ਵਾਂਗਣ ਉਹਦਾ ਮੱਥਾ ਗਰਮ ਸੀਗਾ। ਸ਼ਾਇਦ ਉਸਨੂੰ ਬੁਖ਼ਾਰ ਚੜ੍ਹਿਆ ਹੋਇਆ ਸੀਗਾ। ਉਸਦੇ ਸਿਰ ਵਿੱਚ ਇੱਕੋ ਖ਼ਿਆਲ ਭੌਣ ਲੱਗਿਆ ਸੀਗਾ, ਇਹ ਮੁੰਡਾ, ਇਸ ਮੁੰਡੇ ਦਾ ਪਿਓ, ਸਭ ਮਰਦ ਜਾਤ ਮਰਦ, ਮਰਦ ਜੋ ਔਰਤ ਦੇ ਜਿਸਮ ਨੂੰ ਕੁੱਤੇ ਦੀ ਹੱਡੀ ਵਾਂਗਣ ਚੂਸਦੇ ਆ ਤੇ ਕੁੱਤੇ ਦੀ ਹੱਡੀ ਵਾਂਗਣ ਚੱਬਦੇ ਨੇ। ਮੁੰਡਾ ਪੂਰੋ ਦਾ ਦੁੱਧ ਚੁੰਘਦਾ ਰਿਹਾ। ਪੂਰੋ ਦਾ ਮਨ ਖੂਹ ਦੀਆਂ ਟਿੰਡਾਂ ਵਾਂਗਣ ਭਰਦਾ ਰਿਹਾ ਤੇ ਖਾਲੀ ਹੁੰਦਾ ਰਿਹਾ। ਪੂਰੋ ਦੇ ਗੋਬਲੇ ਜਿਹੇ ਮੁੰਡੇ ਨੂੰ ਸਾਰੇ ਜਵੇਦ ਸੱਦਦੇ ਸਨ। ਸੂਤੜੀ ਦੀ ਪਲੰਘੀਰੀ ਉੱਤੇ ਪਾ ਕੇ ਪੂਰੋ ਉਸ ਨੂੰ ਤੱਕਦੀ ਰਹਿੰਦੀ, ਤੱਕਦੀ ਰਹਿੰਦੀ। ਛੜੀਆਂ ਮਾਰ-ਮਾਰ ਕੇ ਉਹ ਆਪਣੀ ਉਤਲੀ ਚਾਦਰ ਨੂੰ ਪੈਰਾਂ ਵਿੱਚ ਮਿੱਧ ਸੁੱਟਦਾ ਸੀ। ਚਾਂਦੀ ਦੀ ਇੱਕ ਪਤਲੀ ਜਿਹੀ ਪੰਜੇਬ ਪੂਰੋ ਨੇ ਉਹਦੇ ਪੈਰ ਵਿੱਚ ਪਾਈ ਹੋਈ ਸੀਗੀ। ਜਦੋਂ ਉਹ ਛੜੀਆਂ ਛੱਡਦਾ ਸੀਗਾ, ਪੰਜੇਬ ਦੀ ਨਿੱਕੀ ਜਿਹੀ ਛਣਕ ਪਲੰਘੀਰੀ ਉੱਤੇ ਛਣ-ਛਣ ਕਰਦੀ ਸੀ। ਛੜੀਆਂ ਕੱਢਦੇ ਦਾ ਮੂੰਹ ਜ਼ੋਰ ਲਾ ਕੇ ਲਾਲ ਸੂਹਾ ਹੋ ਜਾਂਦਾ ਤੇ ਮੁੰਡੇ ਨੂੰ ਅੰਦਰ ਵਧਾਈ ਆਉਣ ਲੱਗ ਪੈਂਦੀ ਸੀਗੀ। ਫਿਰ ਪੂਰੋ ਉਹਦੇ ਹੱਥਾਂ ਵੱਲ ਤੱਕਦੀ, ਤਲੀਆਂ ਵੱਲ। ਜਦੋਂ ਉਹਦੇ ਹੱਥ ਅਸਲੋਂ ਹੀ ਗੋਰੇ ਨਸ਼ੋਹ ਸਨ ਤੇ ਹੱਥਾਂ ਦੀ ਪਿੱਠ ਉੱਤੇ ਮਾਸ ਇਸ ਤਰ੍ਹਾਂ ਉੱਭਰਿਆ ਹੋਇਆ ਸੀਗਾ ਕਿ ਪੂਰੋ ਨੂੰ ਨਿਰੇ-ਪੂਰੇ ਉਹਦੇ ਹੱਥ ਮੋਮ ਦੇ ਉਸ ਬਾਵੇ ਵਰਗੇ ਲੱਗਦੇ ਸਨ, ਜਿਹੜਾ ਬਾਵਾ ਨਿੱਕੀ ਹੁੰਦੀ ਉਸ ਨੇ ਸਿਆਮੋਂ ਆਉਂਦਿਆਂ ਕਲਕੱਤੇ ਦੇ ਇੱਕ ਬਾਜ਼ਾਰ ਵਿੱਚੋਂ ਖਰੀਦਿਆ ਸੀਗਾ। ਉਸ ਨੇ ਬਾਵੇ ਨੂੰ ਕਰੋਸ਼ੀਏ ਨਾਲ ਉਣ ਕੇ ਝੱਗਾ ਪਾਇਆ ਹੋਇਆ ਸੀਗਾ। ਨਿੱਕੇ ਮੋਤੀਆਂ ਦੀ ਇੱਕ ਗਾਨੀ ਪਰੋ ਕੇ ਉਹਦੇ ਬਾਵੇ ਨੂੰ ਮਾਲਾ ਪਾਈ ਸੀਗੀ। ਜਵੇਦ ਦੇ ਹੱਥ ਉੱਕਾ-ਪੁੱਕਾ ਮੋਮ ਦੇ ਉਸ ਬਾਵੇ ਦੇ ਹੱਥਾਂ ਵਾਂਗਰ ਲੁਥਲ-ਪੁਥਲ ਕਰਦੇ ਪਏ ਸਨ। ਮੋਮ ਦਾ ਬਾਵਾ ਸ਼ਾਇਦ ਅਜੇ ਵੀ ਨਹੀਂ ਸੀ ਟੁੱਟਿਆ ਹੋਣਾ। ਪੂਰੋ ਸੋਚਣ ਲੱਗ ਪੈਂਦੀ, ਕਈ ਵਾਰ ਕੱਚ ਤੇ ਮਿੱਟੀ ਦੀਆਂ ਸ਼ੈਆਂ ਦੀ ਮਿਆਦ ਵੀ ਕਿੱਡੀ ਹੁੰਦੀ ਏ। ਸ਼ਾਇਦ ਅਜੇ ਵੀ ਉਸ ਦੀ ਕੋਈ ਭੈਣ ਉਸ ਬਾਵੇ ਨਾਲ ਖੇਡਦੀ ਹੋਵੇਗੀ। ਸਵਖਤੇ-ਸਵਖਤੇ ਪੂਰੋ ਪੈਲੀਆਂ ਨੂੰ ਜਾਂਦੀ, ਰਸ਼ੀਦਾ ਆਪਣੇ ਪੁੱਤਰ ਕੋਲ ਬਹਿੰਦਾ। ਇੱਕ ਦਿਨ ਅਜੇ ਮੂੰਹ ਹਨੇਰਾ ਹੀ ਸੀ, ਉਹ ਬਾਹਰ ਹੋ ਕੇ ਮੁੜ ਪਈ ਸੀਗੀ। ਬਾਹਰਲੇ ਮੁਸੱਲਕੇ ਖੂਹ ਤੋਂ ਉਹਨੇ ਹੱਥ-ਪੈਰ ਮਾਂਜੇ ਤੇ ਜਦੋਂ ਉਹ ਆਪਣੇ ਘਰ ਵੱਲ ਪਰਤਦੀ ਪਈ ਸੀ ਤਾਂ ਉਹਦੀ ਗਲੀ ਦੀ ਕੁੜੀ ਕੰਮੋ ਉਹਦੀ ਨਜ਼ਰ ਪਈ ਸੀਗੀ। ਸਿਆਮੇ ਦੀ ਨਿੱਕੀ-ਨਿੱਕੀ ਠੰਡ ਉੱਤਰ ਪਈ ਸੀਗੀ ਸਿਆਲਾਂ ਦੀ। ਕੰਮੋ ਪਾਣੀ ਦੀ ਇੱਕ ਵਲਟੋਹੀ ਨੂੰ ਢੇਮਾਂ ਦੇ ਇੱਕ ਥੜ੍ਹੇ ਜਿਹੇ ਉੱਤੇ ਰੱਖ ਕੇ ਸਾਹ ਕੱਢਦੀ ਪਈ ਸੀ। ਪੂਰੋ ਜਦੋਂ ਉਹਦੇ ਲਾਗੇ ਦੀ ਲੰਘੀ, ਕੰਮੋ ਨੇ ਜਿਵੇਂ ਤ੍ਰਹਿ ਕੇ ਪਾਣੀ ਦੀ ਵਲਟੋਹੀ ਚੱਕ ਲਈ ਹੋਵੇ। ਵਲਟੋਹੀ ਦਾ ਭਾਰ ਸ਼ਾਇਦ ਕੰਮੋ ਦੇ ਮੋਢੇ ਕੋਲੋਂ ਸਹਿਆ ਨਹੀਂ ਸੀ ਜਾਂਦਾ ਗਾ। ਵਲਟੋਹੀ ਕੰਮੋ ਦੇ ਮੋਢੇ ਤੋਂ ਤਿਲਕਣ ਨੂੰ ਪਈ ਸੀ। ਵਲਟੋਹੀ ਦੇ ਥੱਲੇ ਟਿਕੀ ਹੋਈ ਕੰਮੋ ਦੇ ਹੱਥ ਖੱਬੇ ਦੀ ਤਲੀ ਗੁੱਟ ਕੋਲੋਂ ਦੂਰੀ ਹੋਣ 'ਤੇ ਆ ਗਈ ਸੀਗੀ। ਸੱਜੇ ਹੱਥ ਨਾਲ ਵਲਟੋਹੀ ਦੇ ਮੂੰਹ ਨੂੰ ਆਸਰਾ ਦਿੱਤੀ ਕੰਮੋ ਦੇ ਮੂੰਹੋਂ ਨਿਕਲਿਆ ਸੀ, "ਮਾਂ ਨੀ।" ਪੂਰੋ ਦੇ ਪੈਰ ਖੜ੍ਹ ਗਏ ਸੀਗੇ। ਉਹ ਕੰਮੋ ਦੇ ਮੋਢੇ ਕੋਲ ਹੋ ਗਈ ਸੀਗੀ। ਉਸ ਦਾ ਜੀਅ ਕੀਤਾ ਦਸ ਬਾਰਾਂ ਵਰ੍ਹਿਆਂ ਦੀ ਢੀਂਗਰ ਜਿਹੀ ਕੰਮੋ ਦੇ ਮੋਢਿਆਂ ਤੋਂ ਵਲਟੋਹੀ ਚੁੱਕ ਲਵੇ, ਕੰਮੋ ਉਹਦੇ ਲਾਗ-ਲਾਗ ਤੁਰੀ ਜਾਵੇ। ਕੰਮੋ ਜਿਹੜੀ ਪੈਰੋਂ ਵਾਹਣੀ ਸੀਗੀ ਤੇ ਕੰਮੋ ਜਿਹੜੀ ਸਦਾ ਖੱਦਰ ਦੀ ਸਾਦੀ ਸੁੱਥਣ ਤੇ ਪਹੁੰਚੇ ਚੁੰਗੀ ਰੱਖਦੀ ਸੀਗੀ ਤੇ ਕੰਮੋ ਜਿਹਦੇ ਲੀਕਾਂ ਵਾਲੇ ਝੱਗੇ ਦੇ ਮੋਢੇ ਕੋਲ ਲੱਗੀ ਹੋਈ ਟਾਕੀ ਕਦੇ ਉੱਧੜ ਜਾਂਦੀ ਸੀਗੀ ਤੇ ਕਦੇ ਫਿਰ ਲੱਗੀ ਜਾਂਦੀ ਸੀਗੀ ਤੇ ਕੰਮੋ ਜਿਹਦੀ ਮੈਲੀ ਚੁੰਨੀ ਦੇ ਹਮੇਸ਼ਾ ਲੰਗਾਰ ਲੱਥੇ ਰਹਿੰਦੇ ਸਨ ਤੇ ਕੰਮੋ ਜਿਹਦੀਆਂ ਲਿਬਾਂ ਹਮੇਸ਼ਾ ਵਾਣ ਵਰਗੀਆਂ ਖੋਰੀਆਂ ਤੇ ਖਿੰਡੀਆਂ ਹੋਈਆਂ ਸਨ ਤੇ ਕੰਮੋ ਜਿਸ ਨੂੰ ਹਮੇਸ਼ਾ ਪੂਰੋ ਨੇ ਦੂਰੋਂ ਹੀ ਤੱਕਿਆ ਸੀਗਾ, ਅੱਜ ਕੋਲ ਹੋ ਕੇ ਉਹਦੇ ਉਹਨਾਂ ਮੋਢਿਆਂ ਤੋਂ ਵਲਟੋਹੀ ਚੁੱਕ ਲਵੇ ਜਿਨ੍ਹਾਂ ਮੋਢਿਆਂ ਦੀਆਂ ਹੱਡੀਆਂ ਪਿੱਤਲ ਦੀ ਵਲਟੋਹੀ ਨਾਲ ਪਈਆਂ ਵੱਜਦੀਆਂ ਸਨ। ਬੜੀ ਦੇਰ ਹੋ ਗਈ ਏ। ਭਾਂਡੇ ਦੇ ਭਾਰ ਹੇਠਾਂ ਦੱਬੀ ਹੋਈ ਕੰਮੋ ਨੇ ਜਿਵੇਂ ਪੂਰੋ ਕੋਲ ਅਜੇ ਦੇਰ ਨਾ ਹੋਣ ਦਾ ਇੱਕ ਹੌਸਲਾ ਮੰਗਿਆ ਸੀਗਾ। ਅਜੇ ਤੇ ਦਿਨ ਵੀ ਨਹੀਂ ਫੁੱਟਿਆ ਗਾ, ਪੂਰੋ ਨੇ ਠਰੰਮੇ ਨਾਲ ਕਿਹਾ। ਕੁੜੀ ਨੂੰ ਖੌਰੇ ਹੌਸਲਾ ਆ ਗਿਆ। ਉਹਨੇ ਮੋਢਿਆਂ ਦਾ ਭਾਰ ਫੇਰ ਜ਼ਮੀਨ ਉੱਤੇ ਧਰ ਦਿੱਤਾ। ਵਲਟੋਹੀ ਦੇ ਮੂੰਹ ਵਿੱਚੋਂ ਬੁੱਕ ਕੁ ਪਾਣੀ ਛੁਲਕ ਕੇ ਕੰਮੋ ਦੇ ਮੋਢਿਆਂ ਉੱਤੇ ਆ ਪਿਆ ਸੀਗਾ। ਘਸੀਆਂ ਹੋਈਆਂ ਲੀਕਾਂ ਵਾਲੇ ਝੱਗੇ ਨੂੰ ਤਰੌਂਕ ਕੇ ਪਾਣੀ ਦੇ ਪਾਣੀ ਨੇ ਕੰਮੋ ਦੇ ਪਿੰਡੇ ਨੂੰ ਠਾਰਿਆ। ਸਿਆਲੇ ਦੀ ਇੱਕ ਕੰਬਣੀ ਕੰਮੋ ਦੇ ਮਾਸ ਵਿੱਚ ਫਿਰ ਗਈ ਸੀਗੀ। ਪੂਰੋ ਥੰਮ ਗਈ ਸੀਗੀ। ਕੰਮੋ ਆਪਣੇ ਪੀਲੇ ਮੂੰਹ ਨਾਲ ਪੂਰੋ ਵੱਲ ਤੱਕ ਕੇ ਹੱਸ ਜਿਹੀ ਪਈ ਸੀਗੀ। ਘੜੀ ਕੁ ਪਹਿਲਾਂ ਕੰਮੋ ਦੇਰ ਦੇ ਡਰ ਨਾਲ ਤੇ ਭਾਂਡੇ ਦੇ ਭਾਰ ਨਾਲ ਸਹਿਮੀ ਹੋਈ ਸੀਗੀ। ਕੰਮੋ ਦੇ ਮੂੰਹ ਉੱਤੇ ਉਹ ਜੰਮਿਆ ਹੋਇਆ ਸਹਿਮ ਹੀ ਹਮੇਸ਼ਾ ਪੂਰੋ ਨੇ ਦੇਖਿਆ ਸੀਗਾ। ਉਸ ਘੜੀ ਉਹਦੇ ਹੋਠਾਂ ਉੱਤੇ ਖਿੱਲਰਿਆ ਹੋਇਆ ਹਾਸਾ ਪੂਰੋ ਨੂੰ ਇਸ ਤਰ੍ਹਾਂ ਲੱਗਾ ਸੀ ਜਿਵੇਂ ਉਸ ਕੁੜੀ ਨੂੰ ਹਾਸਾ ਹੱਸਣਾ ਹੀ ਨਾ ਆਉਂਦਾ ਹੋਵੇ ਤੇ ਉਹ ਐਵੇਂ ਆਪਣੇ ਬੁੱਲ੍ਹਾਂ ਨੂੰ ਮਰੋੜਦੀ ਪਈ ਹੋਵੇ ਜਿਵੇਂ ਕਿਸੇ ਨੂੰ ਮੂੰਹ ਚਿੜਾਈ ਜਾਂਦੀ ਹੋਵੇ। ਕੰਮੋ ਨੂੰ ਰੋਜ਼ ਇਸੇ ਵੇਲੇ ਕੰਮੋ ਤੂੰ ਰੋਜ਼ ਇਸੇ ਵੇਲੇ ਆਉਂਦੀ ਏਂ? ਪੂਰੋ ਨੇ ਕੰਮੋ ਨੂੰ ਪੈਂਦਿਆਂ ਪੈਂਦੀਆਂ ਆਵਾਜ਼ਾਂ ਤੋਂ ਕੰਮੋ ਦਾ ਨਾਂ ਸੁਣਿਆ ਸੀਗਾ। ਅੱਜ ਕੁਝ ਦੇਰ ਹੋ ਗਈ ਲੱਗਦੀ ਏ, ਮੈਨੂੰ ਮਾਰ ਪਵੇਗੀ। ਕੰਮੋ ਨੇ ਫੇਰ ਵਲਟੋਹੀ ਨੂੰ ਹੱਥ ਪਾ ਲਿਆ ਜਿਵੇਂ ਵੇਲੇ ਦੇ ਵਕਤ ਦਾ ਨਾਂ ਉਸ ਦੇ ਵਾਸਤੇ ਬੜਾ ਡਰਾਉਣਾ ਸੀਗਾ। ਉਹਦਾ ਹਾਸਾ ਕੱਚੇ ਰੰਗ ਵਾਂਗਣ ਉਹਦੇ ਮੂੰਹ ਤੋਂ ਲਹਿ ਗਿਆ ਤੇ ਹੇਠੋਂ ਉਹ ਪਹਿਲਾਂ ਜੰਮਿਆ ਹੋਇਆ ਸਹਿਮ ਉਹਦੇ ਮੂੰਹ 'ਤੇ ਨਿਕਲ ਆਇਆ ਸੀ। ਕੰਮੋ, ਉਹ ਤੇਰੀ ਕੀ ਲੱਗਦੀ ਏ? ਚਾਚੀ, ਕੰਮੋ ਨੇ ਕਿਹਾ ਤੇ ਕੰਮੋ ਦੀ ਬਾਂਹ ਵਲਟੋਹੀ ਦੇ ਭਾਰ ਹੇਠਾਂ ਮੁੜਕ ਗਈ ਸੀਗੀ। ਖੌਰੇ ਉਹਦੇ ਭਾਰ ਨਾਲ ਕਿ ਖੌਰੇ ਚਾਚੀ ਦੇ ਹਰਫ਼ ਨਾਲ। "ਜੇ ਤੂੰ ਕਹੇਂ, ਮੈਂ ਤੇਰੀ ਵਲਟੋਹੀ ਚਾ ਲਵਾਂ," ਕੰਮੋ ਪੂਰੋ ਨੇ ਕਿਹਾ, ਪਰ ਆਪਣੀ ਮਾਂ ਅੱਗੇ ਕੋਈ ਨਾ ਕੀਤੀ। ਉਸ ਨੂੰ ਚੰਗੀ ਤਰ੍ਹਾਂ ਚੇਤੇ ਸੀਗਾ ਕਿ ਸਾਰੇ ਲੋਕੀਂ ਜਾਣਦੇ ਆ ਕਿ ਉਹਦਾ ਨਾਂ ਹਮੀਦਾ ਏ। ਹਮੀਦਾ ਰਸ਼ੀਦੇ ਦੀ ਔਰਤ ਤੇ ਕੰਮੋ ਇੱਕ ਹਿੰਦੂ ਕੁੜੀ ਏ। "ਵਲਟੋਹੀ ਪਿੱਟ ਜਾਏਗੀ," ਕੰਮੋ ਨੇ ਨਿਝੱਕ ਆਖਿਆ ਸੀਗਾ। "ਪਾਣੀ ਤੇ ਨਹੀਂ ਨਾ ਪਿੱਟਿਆ ਲੱਗਾ ਗਾ? ਮੈਂ ਪਾਣੀ ਨੂੰ ਹੱਥ ਨਹੀਂ ਲਾਂਦੀ ਗੀ। ਜਾ ਕੇ ਬਾਹਰੋਂ ਵਲਟੋਹੀ ਮਾਂਜ ਲਵੀਂ," ਪੂਰੋ ਕਹਿੰਦੀ-ਕਹਿੰਦੀ ਹੱਸ ਪਈ ਸੀ। ਕੰਮੋ ਵੀ ਜਿਵੇਂ ਹੱਸ ਪਈ, ਪਰ ਕੰਮੋ ਨੇ ਵਲਟੋਹੀ ਚੱਕੀ ਰੱਖੀ ਸੀਗੀ। ਦੋਵੇਂ ਮਸਾਂ ਗਿਣਵੇਂ ਕਦਮ ਹੀ ਗਈਆਂ ਸਨ, ਕੰਮੋ ਦਾ ਪੈਰ ਦੂਹਰਾ ਜਾ ਪਿਆ ਸੀਗਾ। ਪੂਰੋ ਨੇ ਡਿੱਗਦੀ ਵਲਟੋਹੀ ਫੜ ਲਈ ਸੀ, ਪਰ ਕੰਮੋ ਰੋੜਾਂ ਉੱਤੇ ਢਹਿ ਪਈ ਸੀਗੀ। ਉਸ ਦਾ ਪੈਰ ਮਚਕੋੜਿਆ ਗਿਆ ਸੀਗਾ। ਪੂਰੋ ਨੇ ਵਲਟੋਹੀ ਧਰ ਕੇ ਕੰਮੋ ਦਾ ਪੈਰ ਨੱਪਿਆ। ਹੱਥ ਦੀ ਤਲੀ ਨਾਲ ਉਸ ਦੇ ਗਿੱਟੇ ਕੋਲੋਂ ਪੈਰ ਨੂੰ ਮਲਿਆ ਸੀਗਾ। ਲੰਮੇ ਲੰਘੇ ਵਾਹ ਕੰਮੋ ਉੱਠਣ ਜੋਗੀ ਹੋ ਗਈ ਸੀਗੀ। ਪੂਰੋ ਵਲਟੋਹੀ ਚੱਕ ਕੇ ਉਹਦੇ ਨਾਲ-ਨਾਲ ਤੁਰ ਪਈ ਸੀਗੀ। "ਮਾਂ ਨੀ!" ਕੰਮੋ ਦਾ ਰੋਣ ਨਿਕਲ ਗਿਆ। ਪੂਰੋ ਨੂੰ ਇਵੇਂ ਲੱਗਾ ਜਿਵੇਂ ਕੰਮੋ ਆਪਣੇ ਸਾਰੇ ਦੁੱਖਾਂ ਦੇ ਉਲਾਂਭੇ ਆਪਣੀ ਮੋਈ ਮਾਂ ਨੂੰ ਦੇ ਰਹੀ ਹੋਵੇ। "ਜੰਮ ਸਾੜ ਕੇ ਸਾਡੇ ਜੋਗੀ ਧਰ ਗਈ ਨੇ," ਪੂਰੋ ਨੇ ਕਈ ਵਾਰ ਕੰਮੋ ਦੀ ਚਾਚੀ ਨੂੰ ਕਹਿੰਦਿਆਂ ਸੁਣਿਆ ਸੀਗਾ। ਕੰਮੋ ਦੀ ਮਾਂ ਨਾ ਸੀਗੀ ਤੇ ਨਾ ਪਿਓ ਸੀਗਾ। ਪਿਓ ਤੇ ਖ਼ੌਰੇ ਕੰਮੋ ਦਾ ਜਿਉਂਦਾ ਸੀਗਾ, ਪਰ ਕਹਿੰਦੇ ਸਨ ਕਿ ਉਹਨੇ ਸ਼ਹਿਰ ਵਿੱਚ ਕੋਈ ਜਨਾਨੀ ਰੱਖੀ ਹੋਈ ਸੀਗੀ, ਜਿਹੜੀ ਕੰਮੋ ਨੂੰ ਮੱਥੇ ਨਹੀਂ ਸੀ ਲਾਂਦੀ ਗੀ ਤੇ ਇਸੇ ਲਈ ਕੰਮੋ ਦਾ ਪਿਓ ਵੀ ਕੰਮੋ ਨੂੰ ਮੱਥੇ ਨਹੀਂ ਸੀ ਲਾਂਦਾ ਗਾ। ਪੂਰੋ ਸੋਚ ਗਈ ਸੀ, ਮਾਵਾਂ ਮਰ ਜਾਣ ਤਾਂ ਪਿਓ ਵੀ ਮਤਰੇਏ ਹੋ ਜਾਂਦੇ ਨੇ। ਸੋਚਦੀ-ਸੋਚਦੀ ਆਪਣੀਆਂ ਸੋਚਾਂ ਵਿੱਚ ਲਹਿ ਗਈ, ਮਾਵਾਂ ਜਿਉਂਦੀਆਂ ਹੋਣ ਤਾਂ ਵੀ ਪਿਓ ਮਤਰੇਏ ਹੋ ਜਾਂਦੇ ਨੇ, ਮਾਵਾਂ ਵੀ ਮਤਰੇਈਆਂ ਹੋ ਜਾਂਦੀਆਂ ਨੇ। ਪਿੰਡ ਦਾ ਮੂੰਹ ਸਾਫ਼ ਦਿਸਣ ਲੱਗ ਪਿਆ ਸੀ। ਚਾਨਣਾ ਵੀ ਉੱਚਾ ਹੋ ਗਿਆ ਸੀਗਾ ਤੇ ਉਹਨਾਂ ਦੀ ਗਲੀ ਵਾਲਾ ਮੋੜ ਵੀ ਨੇੜੇ ਆ ਗਿਆ ਸੀਗਾ। ਨਾਲੇ ਦੋਹਾਂ ਨੂੰ ਡਰ ਸੀਗਾ, ਪੂਰੋ ਨੂੰ ਵਲਟੋਹੀ ਚੱਕਿਆਂ ਕੋਈ ਤੱਕ ਨਾ ਲਵੇ। ਕੰਮੋ ਨੇ ਥੜਕਦੇ ਪੈਰਾਂ ਨਾਲ ਵਲਟੋਹੀ ਸੰਭਾਲੀ ਸੀਗੀ। ਪੂਰੋ ਨੇ ਕਾਹਲੇ-ਕਾਹਲੇ ਕਦਮ ਪੁੱਟੇ ਤੇ ਕੰਮੋ ਨਾਲੋਂ ਨਿੱਖੜ ਕੇ ਗਲੀ ਵੱਲ ਹੋ ਗਈ ਸੀਗੀ। ਉਸੇ ਦੁਪਹਿਰ ਨੂੰ ਮੁੰਡਾ ਖਹਿੜੇ ਪਿਆ ਹੋਇਆ ਸੀ ਤੇ ਪੂਰੋ ਆਪਣੇ ਮੁੰਡੇ ਨੂੰ ਵਰਾਂਦੀ ਪਈ ਸੀ, ਜਦੋਂ ਕੰਮੋ ਉਹਦਾ ਬੂਹਾ ਧੱਕ ਕੇ ਉਹਦੇ ਘਰ ਆਈ ਸੀਗੀ। ਪੂਰੋ ਨੇ ਅਗਾਂਹ ਹੋ ਕੇ ਕੰਮੋ ਨੂੰ ਆਪਣੇ ਪਾਸੇ ਨਾਲ ਘੁੱਟ ਲਿਆ, ਉਸ ਨੂੰ ਜਾਪਿਆ ਉਹਦੇ ਮੁੰਡੇ ਨਾਲੋਂ ਵੀ ਬਹੁਤੀ ਕੰਮੋ ਉਹਦੇ ਵਰਾਣ ਜੋਗੀ ਸੀਗੀ। ਕੰਮੋ, ਜਿਹਦੇ ਸੁੱਕੇ ਅੱਥਰੂਆਂ ਨੂੰ ਕੋਈ ਨਹੀਂ ਸੀ ਝੱਲਦਾ ਗਾ। ਪੂਰੋ ਦੀ ਬਾਂਹ ਵਿੱਚ ਕੰਮੋ ਦੇ ਅੱਥਰੂ ਢਹਿ ਪਏ ਸੀਗੇ। ਪੂਰੋ ਦਾ ਇਹੋ ਹੀ ਜੀਅ ਕਰੇ ਕਿ ਜਿਵੇਂ ਉਹ ਜਾਵੇਦ ਦੀ ਮਾਂ ਏ, ਤਿਵੇਂ ਹੀ ਕੰਮੋ ਦੀ ਮਾਂ ਬਣ ਜਾਵੇ। ਕੰਮੋ ਅੜੀਆਂ ਭਰੇ, ਕੰਮੋ ਖਹਿੜੇ ਪਵੇ ਸੀ ਤੇ ਉਹ ਕੰਮੋ ਨੂੰ ਚੁੱਕ-ਚੁੱਕ ਵਰਾਵੇ, ਕੰਮੋ ਨੂੰ ਲੈ-ਲੈ ਫਿਰੇ, ਕੰਮੋ ਨੂੰ ਚੁੰਮ-ਚੁੰਮ ਥੱਕੇ। ਉਹ ਜਾਵੇਦ ਦੀ ਮਾਂ ਬਣ ਜਾਵੇ। ਉਹ ਇੱਕ ਚੰਗੀ ਧੀ ਨਹੀਂ ਸੀ ਬਣ ਸਕੀਗੀ, ਉਹ ਇੱਕ ਚੰਗੀ ਮਾਂ ਬਣ ਜਾਵੇ। ਕੰਮੋ ਹਿੰਦੂ ਸੀ ਤੇ ਪੂਰੋ ਪੂਰੋ ਇੱਕ ਮੁਸਲਮਾਨਣੀ ਸੀਗੀ, ਭਾਵੇਂ ਅਜੇ ਤੱਕ ਉਹ ਆਪਣੇ ਆਪ ਨੂੰ ਪੂਰੋ ਹੀ ਸੋਚਦੀ ਸੀਗੀ। ਕੰਮੋ ਨੇ ਪੂਰੋ ਦੇ ਘਰੋਂ ਖਾਣਾ ਨਹੀਂ ਸੀਗਾ। ਪੂਰੋ ਦਾ ਜੀਅ ਕਰਦਾ ਸੀ ਉਹ ਕੰਮੋ ਨੂੰ ਗਰਾਹੀਆਂ ਦੇਵੇ, ਉਹ ਕੰਮੋ ਨੂੰ ਦੁੱਧ ਦਾ ਕਟੋਰਾ ਪਿਆਵੇ। ਪੂਰੋ ਨੇ ਫੇਰ ਕੰਮੋ ਦਾ ਪੈਰ ਮਲਿਆ, ਹੱਥਾਂ ਦੀਆਂ ਤਲੀਆਂ ਨਾਲ ਤੱਤਾ ਘਿਓ ਝੱਸਿਆ, ਰੂੰ ਦੇ ਲੋਗਣ ਨਾਲ ਸੇਕ ਕੀਤਾ। ਹੁਣ ਕੰਮੋ ਕਾਹਲੀ ਪੈ ਗਈ ਸੀਗੀ। ਉਹਦੀ ਚਾਚੀ ਦਾ ਲੰਮਾ ਝਾੜੂ ਉਹਦੀਆਂ ਅੱਖਾਂ ਵਿੱਚ ਸਲਾਈਆਂ ਵਾਂਗਣ ਫਿਰਦਾ ਸੀਗਾ। ਕੰਮੋ ਤਲਾਈ ਗੰਧਣ ਵਾਲੀ ਸੂਈ ਲੈਣ ਦੇ ਬਹਾਨੇ ਆਈ ਸੀਗੀ। ਪੂਰੋ ਨੇ ਕੰਮੋ ਨੂੰ ਬਦਾਮਾਂ ਵਾਲਾ ਗੁੜ ਖਵਾਇਆ, ਤਲਾਈ ਗੰਧਣ ਵਾਲੀ ਸੂਈ ਕੱਢ ਕੇ ਦਿੱਤੀ। ਸਿਆਲਾ ਪੈਰੋਂ ਪੈਰ ਉਹਦਾ ਆਉਂਦਾ ਸੀਗਾ। ਲੋਕਾਂ ਦੇ ਪਿੰਡਿਆਂ ਦੁਆਲੇ ਕੱਪੜੇ ਹੁਣ ਮੋਟੇ ਹੋ ਗਏ ਸਨ। ਲੋਕਾਂ ਨੇ ਰੂੰ ਭਰਵਾ-ਭਰਵਾ ਕੇ ਕਾਲੀ ਸ਼ੀਟ ਦੀਆਂ ਫਤੂਹੀਆਂ ਬਣਵਾਈਆਂ ਹੋਈਆਂ ਸਨ। ਲੋਕਾਂ ਨੇ ਮੋਟੇ ਖੇਸਾਂ ਦੀਆਂ ਬੁੱਕਲਾਂ ਵਿੱਚ ਆਪਣੇ ਮੋਢਿਆਂ ਨੂੰ ਲਪੇਟਿਆ ਸੀ। ਕੰਮੋ ਆਪਣੀ ਉਮਰ ਦੇ ਵਰ੍ਹਿਆਂ ਨੂੰ ਖਾਂਦੀ ਜਾਂਦੀ ਸੀ। ਨਾ ਕੰਮੋ ਦੇ ਪਿੰਡੇ ਉੱਤੇ ਜਵਾਨੀ ਚੜ੍ਹਦੀ ਸੀ ਤੇ ਨਾ ਕੰਮੋ ਦੇ ਪਿੰਡੇ ਉੱਤੇ ਕੱਪੜੇ ਵੱਟਦੇ ਸਨ। ਕੰਮੋ ਦੇ ਵਾਹਣੇ ਪੈਣ ਹੁਣ ਠੁਰਕਣ ਲੱਗ ਪਏ ਸਨ। ਪੂਰੋ ਨੇ ਕੰਮੋ ਲਈ ਇੱਕ ਨਵੀਂ ਜੁੱਤੀ ਬਣਵਾਈ ਸੀ, ਪਰ ਕੰਮੋ ਦੇ ਪੈਰਾਂ ਵਿੱਚ ਉਸ ਜੁੱਤੀ ਦਾ ਪੈ ਜਾਣਾ ਸੌਖਾ ਨਹੀਂ ਸੀਗਾ। ਸੋਚ-ਸੋਚ ਕੇ ਇਹੋ ਗੱਲ ਬਣੀ ਪਈ ਕੰਮੋ ਨੇ ਉਹ ਜੁੱਤੀ ਪਾ ਲਈ। ਚਾਚੀ ਨੂੰ ਆਖਿਆ, ਸਾਹਮਣੇ ਕਮਾਦ ਵਾਲੇ ਖੇਤਾਂ ਵਿੱਚੋਂ ਪਈ ਹੋਈ ਲੱਭੀ ਏ। ਚਾਚੀ ਮੰਨੇ ਤੇ ਨਾ ਪਈ, ਜਿਹੜੀ ਇਹ ਕਿ ਅਜਿਹੀ ਪਿੰਡ ਵਿੱਚ ਜਿਹੜੀ ਨਵੀਂ ਜੁੱਤੀ ਇਉਂ ਖੜ੍ਹਾ ਜਾਵੇ। ਪਰ ਚੁੱਪ ਕਰ ਰਹੀ ਸੀ। ਕੰਮੋ ਦੇ ਪੈਰੀਂ ਜੁੱਤੀ ਪਈ ਰਹੀ ਸੀਗੀ। ਪਰ ਨਵੀਆਂ ਚੀਜ਼ਾਂ ਰੋਜ਼-ਰੋਜ਼ ਤੇ ਨਹੀਂ ਨਾ ਕਿਸੇ ਨੂੰ ਲੱਭ ਸਕਦੀਆਂ। ਪੂਰੋ ਕੰਮੋ ਦੀਆਂ ਥੁਰਕਦੀਆਂ ਹੱਡੀਆਂ ਨੂੰ ਤੱਕਦੀ ਰਹੀ ਸੀ। ਸਿਰਫ਼ ਸਵੇਰ ਦਿਆਂ ਹਨੇਰਿਆਂ ਨੂੰ ਪਤਾ ਸੀਗਾ ਕਿ ਪੂਰੋ ਰੋਜ਼ ਕੰਮੋ ਦੀ ਇੱਕ ਅੱਧ ਵਲਟੋਹੀ ਚੁੱਕ ਕੇ ਕੰਮੋ ਨੂੰ ਸਾਹ ਕਢਾਉਂਦੀ ਸੀਗੀ। ਕੰਮੋ ਇੱਕ ਅੱਧਾ ਫੇਰਾ ਪੂਰੋ ਦੇ ਘਰ ਵੀ ਲਾਉਂਦੀ ਸੀਗੀ। ਕਦੇ ਵੇਲਣੇ ਵਿੱਚ ਕਪਾਹ ਵੇਲ ਕੱਢਦੀ ਸੀ, ਕਦੇ ਚੱਕੀ ਵਿੱਚ ਛੋਲੇ ਦਲ ਲੈਂਦੀ ਸੀ, ਕਦੇ ਚੱਟੂ ਵਿੱਚ ਮਸਾਲਾ ਪੀਹ ਲੈਂਦੀ ਸੀ। ਪੂਰੋ ਉਹਦਾ ਹੱਥ ਵਟਾਉਂਦੀ, ਚਾਚੀ ਦਾ ਸਰਬੱਤਾ ਕੰਮ ਹੋ ਜਾਂਦਾ ਸੀਗਾ। ਨਿੱਕਾ ਜਿਹਾ ਜਾਵੇਦ ਕੰਮੋ ਨਾਲ ਹਿੱਲ ਗਿਆ ਸੀਗਾ। ਕਦੇ ਕੰਮੋ ਨਾ ਆਉਂਦੀ ਤਾਂ ਪੂਰੋ ਉਹਨੂੰ ਨਿੱਕੇ ਮੁੰਡੇ ਦਾ ਉਲਾਂਭਾ ਦਿੰਦੀ ਸੀਗੀ। ਕੰਮੋ ਲੱਗੇ ਦਾਅ ਕਦੇ ਘਸਾਉਂਦੀ ਨਹੀਂ ਸੀਗੀ। ਹੁਣ ਪੂਰੋ ਤੇ ਕੰਮੋ ਮਾਵਾਂ ਧੀਆਂ ਵਾਂਗਣ ਇੱਕ ਦੂਜੀ ਨਾਲ ਭਿੜ ਲੈਂਦੀਆਂ ਤੇ ਦੋ ਸਹੇਲੀਆਂ ਵਾਂਗਰ ਇੱਕ ਦੂਜੀ ਨਾਲ ਚੰਬੜ-ਚੰਬੜ ਪੈਂਦੀਆਂ ਸੀ। ਕਈ ਵਾਰ ਪੂਰੋ ਦਾ ਜੀਅ ਕਰਦਾ ਉਹ ਕੰਮੋ ਲਈ ਕੁਝ ਬਣਾਵੇ। ਕੰਮੋ ਦੇ ਸੁੱਕੇ ਢੀਂਗਰ ਅੰਗਾਂ ਵਿੱਚ ਹੁਣ ਇੱਕ ਨਿੱਕਾ ਜਿਹਾ ਉਬਾਲ ਉਭਾਰ ਆਉਣ ਲੱਗ ਪਿਆ ਸੀਗਾ। ਕੰਮੋ ਦੀਆਂ ਪਿਚਕੀਆਂ ਹੋਈਆਂ ਗੱਲ੍ਹਾਂ ਉੱਤੇ ਇੱਕ ਫੇਰ ਆ ਗਿਆ ਸੀਗਾ। ਪੂਰੋ ਦੇ ਘਰ ਆ ਕੇ ਕੰਮੋ ਆਪਣਾ ਸਿਰ ਵਾਹੁੰਦੀ। ਪੂਰੋ ਥਿੰਦੇ ਦੇ ਹੱਥ ਲਾ ਕੇ ਕੰਮੋ ਦੀਆਂ ਮੀਢੀਆਂ ਕਰਦੀ। ਇੱਕ ਦਿਹਾੜੇ ਸਵੇਰ ਦੇ ਮੂੰਹ ਹਨੇਰਿਆਂ ਵਿੱਚ ਕੰਮੋ ਪੂਰੋ ਨੂੰ ਫੜ-ਫੜ ਕੇ ਰੋਵੇ ਹੀ ਰੋਵੇ। ਪੂਰੋ ਨੇ ਨੀਝ ਲਾ ਕੇ ਤੱਕਿਆ, ਕੰਮੋ ਗੰਨੇ ਦੀ ਛਿੱਲੜ ਵਾਂਗਰ ਪੀਤੀ ਹੋਈ ਸੀਗੀ। ਪੂਰੋ ਨੇ ਬੜਾ ਕਲੇਜੇ ਨਾਲ ਲਾਇਆ, ਮੱਥਾ ਚੁੰਮਿਆ, ਪਰ ਕੰਮੋ ਸੀ ਕਿ ਉਹਨੂੰ ਰੋਂਦਿਆਂ ਸਾਹ ਨਹੀਂ ਸੀ ਆਉਂਦਾ। ਉਹ ਉਸ ਦੀ ਰੋ-ਰੋ ਕੇ ਚੁੰਨੀ ਭਿੱਜੀ ਹੋਈ ਸੀਗੀ। ਉਸ ਦੇ ਰੋ-ਰੋ ਕੇ ਹੱਥ ਭਿੱਜੇ ਹੋਏ ਸਨ। "ਮੇਰੀ ਚਾਚੀ ਕਹਿੰਦੀ ਏ, ਜੇ ਤੂੰ ਹੁਣ ਉਹਦੇ ਘਰ ਗਈ ਤਾਂ ਮੈਂ ਤੇਰਾ ਸੀਰਮਾ ਪੀ ਛੱਡਾਂਗੀ," ਅਖ਼ੀਰ ਕੰਮੋ ਨੇ ਕਿਹਾ ਤੇ ਪੂਰੋ ਦੀ ਛਾਤੀ ਨਾਲ ਸਿਰ ਲਾ ਕੇ ਰੱਜ ਕੇ ਫਿੱਸੀ। ਜਿਵੇਂ ਪੂਰੋ ਇੱਕੋ ਇੱਕ ਉਹਦਾ ਆਸਰਾ ਸੀ ਤੇ ਕੰਮੋ ਨੂੰ ਕੋਈ ਲੱਤਾਂ ਤੋਂ ਧਰੂ ਕੇ ਪਿਆ ਖਿੱਚਦਾ ਸੀਗਾ। "ਪਰ ਕਿਉਂ? ਮੈਂ ਕੀ ਕੀਤਾ ਏ?" ਪੂਰੋ ਨੇ ਰਹਿ ਕੇ ਪੁੱਛਿਆ ਸੀਗਾ। "ਚਾਚੀ ਕਹਿੰਦੀ ਏ, ਸੁਣਿਆ ਏ ਉਹ ਤੇ ਉੱਧਲ ਕੇ ਆਈ ਹੋਈ ਏ, ਤੂੰ ਵੀ ਉਸੇ ਤਰ੍ਹਾਂ ਉੱਧਲ ਜਾਵੇਂਗੀ," ਕੰਮੋ ਨੇ ਰੋਣ ਠੱਲ੍ਹ ਕੇ ਆਖਿਆ ਸੀਗਾ। ਸਵੇਰ ਦਾ ਚਾਨਣ ਚਿੱਟਾ ਹੁੰਦਾ ਜਾਂਦਾ ਸੀ। ਪੂਰੋ ਟੁੱਟੀ ਹੋਈ ਪੂਣੀ ਵਾਂਗਰ ਹੋ ਗਈ ਸੀਗੀ।